ਬਠਿੰਡਾ ਦਾ ਸਭ ਤੋਂ ਵੱਡਾ Multi Brand ਸਟੋਰ ਦੇਣ ਜਾ ਰਿਹਾ ਜੀ ਵੱਡੇ ਵੱਡੇ ਬ੍ਰਾਂਡਾਂ ਤੇ ਨੱਬੇ ਪਰਸੈਂਟ ਤੱਕ ਦੀ ਆਫ।
ਹਾਂਜੀ ਭਾਜੀ, ਆਪਾਂ ਲਿਆਏ ਹਾਂ ਰੈੱਡ ਟੇਪ ਦੀਆਂ ਜੈਕਟਾਂ, ਲੇਡੀਜ਼ ਜੈਕਟ। ਇਹਨਾਂ ਦੇ ਆ ਤੁਸੀਂ ਦੇਖੋ, ਐਮ ਆਰ ਪੀ ਵਗੈਰਾ ਚੈੱਕ ਕਰੋ। ਓਰੀਜਨਲ ਜੈਕਟ ਹੈ, ਹੰਡਰਡ ਪਰਸੈਂਟ ਓਰੀਜਨਲ।
ਅੱਛਾ, ਇਹਦੇ ਤੇ ਭਾਜੀ ਬਾਹਠ ਸੌ ਰੁਪਏ ਐਮ ਆਰ ਪੀ ਹੈ ਜੀ।
ਬਾਹਠ ਸੌ ਰੁਪਏ ਹੈ ਜਾਂ ਬਵੰਜਾ ਸੌ ਰੁਪਏ ਹੈ ਜਾਂ ਸੱਤ ਹਜ਼ਾਰ ਰੁਪਏ ਹੈ, ਆਪਾਂ ਨੇ ਲੇਡੀਜ਼ ਜੈਕਟ ਤੇ ਲਾਤਾ ਰੈੱਡ ਟੇਪ ਤੇ ਫਲੈਟ ਡਿਸਕਾਊਂਟ ਪੰਜ ਸੌ ਰੁਪਏ।
ਹਾਂ
ਇਹਦੇ ਵਿੱਚ ਕਲਰ ਡਿਜ਼ਾਈਨ ਤੁਸੀਂ ਦੇਖ ਲਓ, ਬਹੁਤ ਸਾਰੇ ਹੈਗੇ ਆ, ਚੈੱਕ ਕਰ ਲਓ।
ਹਾਂ ਅੱਛਾ, ਇਹ ਸਾਰੇ ਰੰਗ ਆ ਜਾਣਗੇ ਇਹ 'ਚ ਤੇ ਸਟਾਕ ਹੋਰ ਵੀ ਪਿਆ ਇਹ 'ਚ।
ਹਾਂਜੀ ਹਾਂਜੀ ਕਲਰ, ਹਾਂਜੀ, ਬਹੁਤ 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 ਸਟਾਕ ਆਪਣੇ ਕੋਲ ਕਾਫੀ ਹੈ। ਇਸ ਤੋਂ ਬਿਨਾਂ ਆਪਣੇ ਕੋਲ ਜੈਂਟਸ ਜੈਕਟ, ਉਹਨਾਂ ਦੇ ਵੀ ਆਪਣੇ ਆ ਦੇਖੋ ਸਟਾਕ ਹੈਗਾ।
ਹਾਂ ਜੀ ਜੀ ਬਿਲਕੁਲ ਜੀ।
ਕੁਆਲਿਟੀ ਇਹਦੀ ਬਹੁਤ ਵਧੀਆ ਹੈਗੀ ਹੈ। ਇਹਨਾਂ ਤੇ ਵੀ ਸਰ ਆਪਾਂ ਨੇ ਫਲੈਟ ਰੇਟ ਕਰਤਾ, ਤੁਸੀਂ ਵੀਡੀਓ ਸ਼ੇਅਰ ਕਰਾ ਦਿਓ, ਇਹ ਵੀ ਆਪਾਂ ਦੇ ਦਿਆਂਗੇ ਪੰਜ ਸੌ ਦੀ।
ਹਾਂ
ਪੰਜ ਸੌ, ਪੰਜ ਸੌ।
ਭਾਜੀ, ਇੱਕ ਮਿੰਟ ਯਾਰ, ਪੰਜ ਸੌ ਰੁਪਏ ਦੀ ਕੋਈ ਸ਼ਰਟ ਨਹੀਂ ਦਿੰਦਾ, ਆਪਾਂ ਜੈਕਟ ਦੇਣੀ ਹੈ।
ਹਾਂਜੀ ਭਾਜੀ, ਆਪਾਂ ਜੈਕਟ ਦੇ ਰਹੇ ਹਾਂ ਪੰਜ ਸੌ ਦੀ। ਸੀਜ਼ਨ ਸ਼ੁਰੂ ਹੋ ਗਿਆ, ਸਰਦੀ ਦੀ ਸ਼ੁਰੂਆਤ ਹੈ।
ਹਾਂ ਮਤਲਬ ਜੀ
ਵੈਰਾਈਟੀ ਆਪਣੇ ਕੋਲ ਕਾਫੀ ਲੱਗੀ ਹੋਈ ਹੈ। ਇਸ ਕਾਊਂਟਰ ਤੇ ਆਪਣੇ ਕੋਲ ਆ ਦੇਖੋ ਰੈੱਡ ਟੇਪ ਦੀਆਂ ਸਵੈਟ ਸ਼ਰਟ ਲੱਗੀਆਂ ਹੋਈਆਂ, ਹੁੱਡੀਆਂ ਆ ਦੇਖੋ।
ਜੀ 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 ਜੀ
ਇਹਨਾਂ ਦੇ ਤੁਸੀਂ ਐਮ ਆਰ ਪੀ ਚੈੱਕ ਕਰਾ ਦਿਓ। ਲਓ ਸਰ,
ਬਿਲਕੁਲ ਜੀ। ਜਿੱਦਾਂ ਕਿ ਆ ਆ ਗਈ ਜੀ ਰੈੱਡ ਟੇਪ ਦੀ ਓਰੀਜਨਲ, ਇਹਦੀ ਆ ਗਈ ਸੈਂਤੀ ਸੌ ਰੁਪਏ ਐਮ ਆਰ ਪੀ ਜੀ।
ਸੈਂਤੀ ਸੌ, ਸੰਤਾਲੀ ਸੌ ਰੈੱਡ ਟੇਪ ਦੀ ਓਰੀਜਨਲ ਹੈਗੀ ਹੈ।
ਹਾਂ,
ਇਹ ਆਪਾਂ ਵੇਚ ਰਹੇ ਸੀ ਛੇ ਸੌ ਰੁਪਏ ਦੀ ਫਲੈਟ। ਅੱਜ ਵੀਡੀਓ ਸ਼ੇਅਰ ਕਰਕੇ ਦਿਖਾ ਦਿਓ, ਇੱਕ ਦੇ ਨਾਲ ਇੱਕ ਫ੍ਰੀ ਇਹ ਵੀ ਦੇਤੀ।
ਮਤਲਬ ਜਿਹੜਾ ਵੀਡੀਓ ਸ਼ੇਅਰ ਜਲਦੀ ਜਲਦੀ ਕਰਕੇ ਆ ਜਾਏਗਾ, ਛੇ ਸੌ ਰੁਪਏ 'ਚ ਉਹਨੂੰ ਦੋ ਹੁੱਡੀਆਂ ਦੇਣੀਆਂ ਜੀ।
ਛੇ ਸੌ ਰੁਪਏ ਦੀਆਂ ਦੋ ਦੇ ਦਿਆਂਗੇ ਸਰ। ਆਹ ਦੇਖੋ, ਆ ਲੱਗੀਆਂ ਹੋਈਆਂ, ਇਹਦੇ ਵਿੱਚ ਅਲੱਗ-ਅਲੱਗ ਬ੍ਰਾਂਡ ਲੱਗੇ ਹੋਏ।
ਬਿਲਕੁਲ।
ਆਪਾਂ ਤੁਹਾਨੂੰ ਛੇ ਸੌ ਰੁਪਏ ਦੀ ਇੱਕ ਨਾਲ ਇੱਕ ਫ੍ਰੀ ਦੇ ਦੇਣੀ।
ਇਹ
ਸ਼ੂਜ਼ ਤੇ ਵੀ ਆਪਾਂ ਨੇ ਕਰਤਾ, ਦੇਖੋ ਸ਼ੂਜ਼ ਲੱਗੇ ਹੋਏ ਆ।
ਹਾਂ,
ਤੁਸੀਂ ਦੇਖੋ ਐਮ ਆਰ ਪੀ ਦੇਖੋ, ਲੋਟੋ ਦੇ ਹੰਡਰਡ ਪਰਸੈਂਟ ਦੇ ਓਰੀਜਨਲ ਸ਼ੂਜ਼ ਹੈ।
ਅੱਛਾ, ਇਹ ਵੀ ਬ੍ਰਾਂਡਡ ਮਾਲ ਆ ਗਿਆ ਨਾ ਜੀ।
ਹਾਂਜੀ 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 ਹੰਡਰਡ ਪਰਸੈਂਟ ਓਰੀਜਨਲ ਸ਼ੂਜ਼ ਹੈ।
ਜੀ ਜੀ ਇਹਦੀ ਤਾਂ ਐਮ ਆਰ ਪੀ ਬਾਈ ਪੈਂਤੀ ਸੌ ਰੁਪਏ ਹੈਗੀ ਹੈ।
ਪੈਂਤੀ ਸੌ ਰੁਪਏ ਹੈਗੀ ਆ। ਇਹਨਾਂ ਦਾ ਆਪਾਂ ਨੇ ਸਭ ਦਾ ਫਲੈਟ, ਸਾਰੇ ਤਕਰੀਬਨ ਪੈਂਤੀ ਸੌ ਐਮ ਆਰ ਪੀ ਦੇ ਹੀ ਹੈ।
ਹਾਂ ਹਾਂ
ਇਹਨਾਂ ਦਾ ਆਪਾਂ ਸਭ ਨੇ ਫਲੈਟ ਰੇਟ ਕਰਤਾ, ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, ਪੰਜ ਸੌ ਰੁਪਏ ਸਿਰਫ।
ਹਾਂ ਭਾਜੀ, ਪੰਜ ਸੌ ਰੁਪਏ ਦਾ ਸਿੰਗਲ ਪੀਸ ਕੇ ਜੋੜਾ?
ਭਾਜੀ ਜੋੜਾ ਜੀ ਜੋੜਾ, ਪੰਜ ਸੌ ਰੁਪਏ ਦਾ ਜੋੜਾ।
ਜੋੜਾ ਦੇਂਗੇ ਪੰਜ ਸੌ ਰੁਪਏ 'ਚ।
ਕੈਮਰੇ ਤੇ ਤੁਸੀਂ ਦਿਖਾ ਦਿਓ ਜਿੱਦਾਂ ਕਿ ਆ ਲੱਗੇ ਹੋਏ ਆ।
ਹਾਂ ਭਾਜੀ, ਇਹ ਨਾ ਹੋਵੇ ਲੋਕੀ ਮਾਲ ਲੈਣ ਦੇ ਆਉਣ ਤੇ ਤੁਸੀਂ ਕਹੋ ਭਾਜੀ ਨਹੀਂ ਰੇਟ ਇਹ ਹੈ ਨਹੀਂਗੇ।
ਪੰਜ ਸੌ ਰੁਪਏ ਦਾ ਲੋਟੋ ਦਾ ਕੋਈ ਵੀ ਸ਼ੂਜ਼ ਲੈ ਲਓ ਸਰ। ਸਰ ਪੰਜ ਸੌ ਰੁਪਏ ਰੇਟ ਹੈ। ਸਟਾਕ ਜਿਹੜਾ ਹੈਗਾ ਇਹਦੇ ਸ਼ੂਜ਼ 'ਚ ਲਿਮਟਿਡ ਹੈ, ਜੈਕਟ 'ਚ ਆਪਣੇ ਕੋਲੇ, ਸਵੈਟ ਸ਼ਰਟ 'ਚ ਪੂਰਾ ਸਟਾਕ ਹੈਗਾ ਸਰ।
ਹਾਂ ਜੀ।
ਉਸ ਤੋਂ ਬਾਅਦ ਆਪਣੇ ਕੋਲ ਆ ਗਏ, ਆਹ ਦੇਖੋ ਬ੍ਰਾਂਡ ਨੋਟ ਕਰ ਲਓ।
ਇਹ ਆ ਗਿਆ ਭਾਜੀ ਵੁੱਡਲੈਂਡ ਦਾ ਬ੍ਰਾਂਡ ਆ ਗਿਆ ਜੀ।
ਹਾਂਜੀ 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 ਇਹਨਾਂ ਦਾ ਸਰ ਐਮ ਆਰ ਪੀ ਹੋ ਸਕਦਾ ਹੈ ਪੰਜ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ, ਕੋਈ ਵੀ ਐਮ ਆਰ ਪੀ ਹੋ ਸਕਦਾ।
ਹਾਂ ਹਾਂ ਹਾਂ
ਆਪਾਂ ਪੰਦਰਾਂ ਸੌ ਰੁਪਏ ਦਾ ਫਲੈਟ ਵੇਚ ਰਹੇ ਸੀਗੇ ਹੁਣ ਤੱਕ, ਆਪਾਂ ਇਹਨਾਂ ਦਾ ਅੱਜ ਰੇਟ ਕਰ ਦਿੱਤਾ ਸਿਰਫ ਹਜ਼ਾਰ ਰੁਪਇਆ।
ਜੀ ਜੀ ਮਤਲਬ ਵੀਡੀਓ ਜਿਹੜਾ ਸ਼ੇਅਰ ਕਰਕੇ ਆਏਗਾ, ਵੁੱਡਲੈਂਡ ਦਾ ਪੇਅਰ ਆਪਾਂ ਦੇਵਾਂਗੇ ਹਜ਼ਾਰ ਰੁਪਏ ਦਾ ਪੂਰਾ।
ਧਮਾਕਾ, ਹਜ਼ਾਰ ਰੁਪਏ ਦਾ ਵੁੱਡਲੈਂਡ ਦਾ ਕਿਤੇ ਨਹੀਂ ਮਿਲਣਾ, ਆਪਾਂ ਹਜ਼ਾਰ ਰੁਪਏ ਦਾ ਦੇ ਕੇ ਸਟਾਕ ਕਲੀਅਰ ਕਰਨਾ ਵੁੱਡਲੈਂਡ ਦਾ ਬਿਲਕੁਲ। ਫਲੈਟ ਸਾਈਜ਼ ਵਗੈਰਾ ਹੋਰ ਮਿਲ ਜਾਣਗੇ, ਡਿਜ਼ਾਈਨ ਵੀ ਹੋਰ ਮਿਲ ਜਾਣਗੇ।
ਭਾਜੀ, ਇਹ 'ਚ ਸਾਈਜ਼ ਵਗੈਰਾ ਹੋਰ ਮਿਲ ਜਾਂਦੇ ਜੀ?
ਲੇਡੀਜ਼ ਹੁੱਡੀਆਂ ਤੋਂ ਬਿਨਾ ਆਪਣੇ ਕੋਲੇ ਰੈੱਡ ਟੇਪ ਦੀਆਂ ਸਵੈਟ ਸ਼ਰਟ ਤੇ ਹੁੱਡੀਆਂ ਵੀ ਆ ਗਈਆਂ।
ਹਾਂ ਹਾਂ ਅੱਛਾ, ਇਹ ਆ ਗਿਆ ਸਕੈਚਰ ਆ ਗਿਆ ਨਾ ਜੀ।
ਬ੍ਰਾਂਡ ਨੋਟ ਕਰ ਲਓ ਤੁਸੀਂ ਸਕੈਚਰ ਦਾ। ਹਾਂਜੀ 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 ਇਹ ਇਹਦਾ ਐਮ ਆਰ ਪੀ ਵੀ ਤੁਸੀਂ ਚੈੱਕ ਕਰਾ ਦਿਓ।
ਹਾਂ ਹਾਂ
ਇਹ ਚਾਰ ਹਜ਼ਾਰ, ਪੈਂਤੀ ਸੌ, ਤਿੰਨ ਹਜ਼ਾਰ, ਕਿਸੇ ਦਾ ਕੋਈ ਵੀ ਐਮ ਆਰ ਪੀ ਹੈਗਾ, ਇਹਨਾਂ ਦਾ ਸਭ ਦਾ ਫਲੈਟ ਰੇਟ ਕਰਤਾ ਆਪਾਂ ਨੇ ਅੱਠ ਸੌ ਰੁਪਇਆ।
ਇਹ ਆ ਗਿਆ ਜੀ ਚਾਰ ਹਜ਼ਾਰ ਰੁਪਿਆ। ਭਾਜੀ, ਅੱਠ ਸੌ ਰੁਪਿਆ।
ਅੱਠ ਸੌ, ਸਿਰਫ ਅੱਠ ਸੌ ਸਿਰਫ।
ਇਹ ਬ੍ਰਾਂਡ ਦੇਖ ਲਓ ਭਾਜੀ, ਇਹ ਕੰਪਨੀ ਨਾ ਜਿਹੜੀ ਹੈ ਸਲੈਸ ਨਹੀਂ ਦਿੰਦੀ।
ਹਾਂਜੀ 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 ਹੰਡਰਡ ਪਰਸੈਂਟ, ਹਾਂਜੀ, ਦਸ ਪਰਸੈਂਟ ਜਾਂ ਵੀਹ ਪਰਸੈਂਟ ਡਿਸਕਾਊਂਟ ਮਿਲੂਗਾ ਆਪਣੇ ਕੋਲ, ਤੁਹਾਨੂੰ ਫਲੈਟ ਮਿਲੂਗਾ ਅੱਠ ਸੌ ਰੁਪਏ ਦੀ। ਬ੍ਰਾਂਡ ਹੰਡਰਡ ਪਰਸੈਂਟ ਓਰੀਜਨਲ ਦੀ ਗਾਰੰਟੀ ਹੈ। ਇਹਦੇ ਅੰਦਰ ਆ ਸਾਰੇ ਆਰਟੀਕਲ ਲੱਗੇ ਹੋਏ ਆ ਜਿੱਦਾਂ ਕਿ।
ਬਿਲਕੁਲ ਜੀ। ਅੱਛਾ, ਇਹ ਸਾਰੇ ਸਕੈਚਰ ਨਹੀਂ ਆਣਗੇ ਜੀ।
ਹਾਂਜੀ ਹਾਂਜੀ ਆ ਤੁਸੀਂ ਚੈੱਕ ਕਰ ਲਓ ਸਰ, ਆਹ ਦੇਖੋ, ਇਹ ਚ ਗਰਲਿਸ਼ ਹੈ ਵਿੱਚ ਜੈਂਟਸ ਹੈ, ਸਭ ਦਾ ਰੇਟ ਇੱਕੋ ਹੀ ਹੈ।
ਵਾਹ ਜੀ ਵਾਹ। ਤੇ ਭਾਜੀ ਮੈਨੂੰ ਗੱਲ ਦੱਸੋ। ਜੀ ਜੀ ਤੇ ਮੈਨੂੰ ਕੱਲ ਗੱਲ ਦੱਸੋ ਭਾਈ, ਜਿੱਦਾਂ ਇਹ ਹੋਰ ਬ੍ਰਾਂਡ ਵੀ ਪਏ ਆ।
ਹੋਰ ਬ੍ਰਾਂਡ ਵੀ ਹੈਗੇ ਆ, ਇੱਥੇ ਵੈਰਾਈਟੀ ਬਹੁਤ ਲੱਗੀ ਹੋਈ ਹੈ।
ਹਾਂ।
ਹਾਂ,
ਆਪਣੇ ਇਹਨਾਂ ਦੇ ਵੀ ਅਲੱਗ-ਅਲੱਗ ਰੇਟ ਹੈਗੇ। ਇਹ ਨਹੀਂ ਹੈਗਾ ਵੀ ਜਿਹੜਾ ਤੁਹਾਨੂੰ ਵੀਡੀਓ ਤੋਂ ਦਿਖਾਇਆ, ਇੱਥੇ ਜਦੋਂ ਤੁਸੀਂ ਚੱਲ ਕੇ ਆਉਂਗੇ ਤੁਹਾਨੂੰ ਹੋਰ ਵੀ ਮਿਲਣਗੇ। ਉਸ ਤੋਂ ਬਾਅਦ ਆਪਣੇ ਕੋਲੇ ਸਰ ਆ ਲੇਡੀਜ਼ ਜੈਂਟਸ ਲੋਅਰ ਵੀ ਹੈਗੇ ਆ।
ਵਾਹ ਜੀ ਵਾਹ, ਕੀ ਬਾਤ ਹੈ। ਹਾਂ ਹਾਂ,
ਇਹਨਾਂ ਦਾ ਵੀ ਆਪਣੇ ਸਭ ਦਾ ਫਲੈਟ ਰੇਟ ਕਰਤਾ ਸਰ, ਹੰਡਰਡ ਪਰਸੈਂਟ ਓਰੀਜਨਲ ਹੈ, ਸੱਤ ਸੌ ਰੁਪਏ। ਬ੍ਰਾਂਡ ਨੋਟ ਕਰ ਲਓ, ਸੱਤ ਸੌ ਰੁਪਏ ਦਾ ਬ੍ਰਾਂਡ ਨੋਟ ਕਰ ਲਓ ਸਰ।
ਅੱਛਾ, ਇਹ ਸੱਤ ਸੌ ਰੁਪਏ ਚ ਆਏਗਾ ਸਿਰਫ? ਕੀ ਬਾਤ ਹੈ ਜੀ।
ਇਸ ਵਾਰ ਆਪਣੇ ਕੋਲੇ ਜੈਕਟਾਂ ਦੀ ਵੈਰਾਈਟੀ ਬਹੁਤ ਹੈਗੀ ਹੈ, ਜਿਵੇਂ ਕਿ ਤੁਸੀਂ ਆ ਚੈੱਕ ਕਰ ਰਹੇ ਹੋ, ਬ੍ਰਾਂਡ ਵੀ ਚੈੱਕ ਕਰ ਲਓ, ਨੋਟ ਕਰ ਲਓ।
ਹਾਂ ਹਾਂ, ਇਹ ਸਾਰੇ ਵੱਡੇ ਵੱਡੇ ਬ੍ਰਾਂਡ ਆ ਗਏ ਨਾ ਭਾਜੀ।
ਬਿਲਕੁਲ ਬਿਲਕੁਲ ਲਾਈਟ weight jacket ਹੈ।
ਹਾਂ ਹਾਂ,
ਇਹਨਾਂ ਦਾ ਸਭ ਦਾ ਆਪਾਂ ਨੇ ਫਲੈਟ ਰੇਟ ਕਰਤਾ ਹਜ਼ਾਰ ਰੁਪਇਆ। ਕਲਰ ਡਿਜ਼ਾਈਨ ਤੁਸੀਂ ਦੇਖ ਲਓ, ਕਲਰ ਡਿਜ਼ਾਈਨ ਮਿਲ ਜਾਣਗੇ, ਸਾਈਜ਼ ਮਿਲ ਜਾਣਗੇ ਤੁਹਾਨੂੰ।
ਜੀ ਜੀ, ਹਾਂ,
ਔਰ ਉਸ ਤੋਂ ਬਾਅਦ ਤੁਹਾਨੂੰ ਆ ਦੇਖੋ ਸਰ, ਸਰ ਆਪਣੇ ਕੋਲੇ ਜੈਕਟ ਰਿਵਰਸੀਬਲ ਜੈਕਟ ਹੈ।
ਵਾਹ ਜੀ ਵਾਹ। ਅੱਛਾ, ਉਹੀ ਮੈਂ ਦੇਖਣ ਡਿਆ, ਇਹਦੀ ਇਹਦੀ ਜੇਬ ਰਿਵਰਸੀਬਲ ਵਾਲੀ ਹੈਗੀ।
ਆ ਰਿਵਰਸੀਬਲ ਜੈਕਟ ਹੈ। ਇਧਰੋਂ ਇਧਰੋਂ ਪਾਉਂਗੇ ਤਾਂ ਬਲੈਕ ਹੈ, ਜਦੋਂ ਇਧਰੋਂ ਪਾਉਂਗੇ ਤਾਂ ਤੁਹਾਨੂੰ ਆ ਜਾਊਗੀ ਰੈੱਡ ਜੈਕਟ।
ਹਾਂ ਹਾਂ, ਅੱਛਾ, ਮੈਂ ਇਧਰੋਂ ਪਾਈ ਆ, ਬਲੈਕ ਆ ਗਈ, ਜੇ ਇਧਰੋਂ ਪਾ ਲਈ ਤੇ ਇਹ, ਇੱਕ ਮਿੰਟ ਜੀ, ਇਹ ਅੱਛਾ ਆਹ ਰਿਵਰਸੀਬਲ ਆ ਗਈ ਜੀ।
ਹਾਂਜੀ ਹਾਂਜੀ ਜੇ ਇਧਰੋਂ ਪਾਉਂਗੇ ਤਾਂ ਰੈੱਡ ਆ ਜਾਊਗੀ। ਹਾਂਜੀ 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 ਸਰ ਸਰ ਆਪਣੇ ਸਭ ਦਾ ਫਲੈਟ ਰੇਟ ਅੱਜ ਕਰਤਾ ਇੱਕ ਹਜ਼ਾਰ ਰੁਪਇਆ।
ਕੀ ਬਾਤ, ਇਹ ਵੀ ਕੋਈ ਮਹਿੰਗੀ ਹੋਣੀ ਫੇਰ ਤਾਂ ਮੇਰੇ ਹਿਸਾਬ ਨਾਲ। ਹਾਂ,
ਇਹਦੇ ਵਿੱਚ ਕਲਰ ਡਿਜ਼ਾਈਨ ਤੁਸੀਂ ਦੇਖ ਲਓ, ਆਪਣੇ ਕੋਲ ਲੱਗੇ ਹੋਏ ਆ।
ਮੈਂ ਉਹੀ ਦੇਖ ਰਿਹਾ, ਜਿੱਦਾਂ ਉਹਦੇ ਅੰਦਰ ਰੈੱਡ ਸੀਗਾ, ਇਹਦੇ ਅੰਦਰ ਆ ਯੈਲੋ ਆ ਗਈ ਹੈ ਜੀ।
ਯੈਲੋ ਆ ਗਿਆ, ਅਲੱਗ-ਅਲੱਗ ਕਲਰ ਹੈ।
ਹਾਂ ਹਾਂ,
ਕਪੜਾ ਸਟਾਫ ਬਹੁਤ ਵਧੀਆ ਹੈਗਾ, ਫਰ ਵਾਲੀ ਜੈਕਟ ਹੈਗੀ ਹੈ। ਇਹਨਾਂ ਦਾ ਸਭ ਦਾ ਰੇਟ ਕਰਤਾ ਆਪਾਂ ਨੇ ਅੱਜ ਇਸ ਵੀਡੀਓ ਤੇ, ਤੁਹਾਡੀ ਤੁਸੀਂ ਪਹਿਲੀ ਵਾਰ ਆਏ ਹੋ, ਹਜ਼ਾਰ ਰੁਪਏ।
ਜੀ ਜੀ,
ਜੇ ਜਿਹੜਾ ਵੀ ਲੇਡੀਜ਼ ਜੈਕਟ, ਕੋਈ ਵੀ ਹੁੱਡੀ, ਕੋਈ ਵੀ ਚੀਜ਼ ਪਰਚੇਜ਼ ਕਰਦਾ, ਦੋ ਹਜ਼ਾਰ ਦੋ ਹਜ਼ਾਰ ਰੁਪਏ ਦੀ ਪਰਚੇਜ਼ ਕੋਈ ਵੀ ਲੇਡੀਜ਼ ਆਈਟਮ ਦੀ ਕਰਦਾ, ਕੱਪੜੇ ਦੀ, ਜੈਕਟ ਦੀ, ਸਵੈਟਸ਼ਰਟ, ਹੁੱਡੀ ਦੀ, ਉਹਨੂੰ ਆਹ ਜੈਕਟ ਇੱਕ ਵਾਰ ਬਿਲਕੁਲ ਫ੍ਰੀ ਦਿੱਤੀ ਜਾਊਗੀ।
ਹਾਂ ਹਾਂ
ਸਰ ਆਪਣੇ ਕੋਲ ਨਾ ਸਾਰੀ ਰੇਂਜ ਹੁੰਦੀ, ਜਿੱਦਾਂ ਮੈਨੂੰ ਕਸਟਮਰ ਦੇ ਫੋਨ ਆਉਂਦੇ ਆ, ਯਾਰ ਤੁਹਾਡੇ ਕੋਲ ਤਾਂ ਪੰਜ ਸੌ ਵਾਲੀ ਰੇਂਜ ਹੈ, ਛੇ ਸੌ ਵਾਲੀ ਰੇਂਜ ਹੈ, ਸਸਤੀ ਰੇਂਜ ਹੈ।
ਹਾਂ ਹਾਂ,
ਆਪਣੇ ਕੋਲੇ ਹਰ ਤਰ੍ਹਾਂ ਦੀ ਰੇਂਜ, ਵਧੀਆ ਰੇਂਜ ਸਾਰੀਆਂ, ਹਰ ਹਰ ਹਾਂ ਹੋਰ ਬ੍ਰਾਂਡ ਵੀ ਹੁੰਦੇ ਆ ਆਪਣੇ ਕੋਲ।
ਮਤਲਬ ਹੋਰ ਬ੍ਰਾਂਡ ਵੀ ਮਿਲ ਜਾਂਦੇ ਆ। ਜੀ ਜੀ
ਜਿੱਦਾਂ ਤੁਸੀਂ ਦੇਖੋ ਜੈਕਟ ਲੱਗੀ ਹੋਈ ਹੈ ਸਰ, ਇਹਦੀ ਐਮ ਆਰ ਪੀ ਚੈੱਕ ਕਰੋ,
ਜੀ ਜੀ ਜੀ, ਇਹਦੀ ਐਮ ਆਰ ਪੀ ਆ ਗਈ ਭਾਜੀ ਇਹ ਛਿਆਹਠ ਸੌ ਰੁਪਈਆ।
ਛਿਆਹਠ ਸੌ ਰੁਪਏ ਐਮ ਆਰ ਪੀ ਹੈ, ਜੈਨੂਅਨ ਪੀਸ ਹੈ ਹੰਡਰਡ ਪਰਸੈਂਟ।
ਹਾਂ ਹਾਂ,
ਇਹ ਆਪਾਂ ਨੇ ਫਲੈਟ ਪੰਦਰਾਂ ਸੌ ਰੁਪਏ ਦਾ ਵੇਚ ਰਹੇ ਹਾਂ, ਜਿਹੜਾ ਕਿ ਬਾਜ਼ਾਰ, ਹਾਂ, ਬਾਜ਼ਾਰ ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ ਤੁਹਾਨੂੰ ਪੀਸ ਮਿਲੂਗਾ।
ਜੀ ਜੀ, ਇਹ ਸਿਰਫ ਪੰਦਰਾਂ ਸੌ ਰੁਪਏ 'ਚ। ਹਾਂ ਹਾਂ,
Apna Store Lovely People ਤੇ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਪੀਸ ਮਿਲੂਗਾ। ਇਹਦੇ ਵਿੱਚ ਕਲਰ ਡਿਜ਼ਾਈਨਿੰਗ ਲੱਗੀ ਹੋਈ ਹੈ, ਤੇ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ।
ਜੀ ਜੀ। ਇਹ ਭਾਈ ਜੈਕਟਾਂ ਦੀ ਯਾਰ ਇੱਕ ਦਿੱਕਤ ਰਹਿੰਦੀ ਹੈ, ਐਕਸਲ ਜਾਂ ਟੂ ਐਕਸਲ ਤੋਂ ਉੱਤੇ ਸਾਈਜ਼ ਨਹੀਂ ਆਉਂਦਾ ਲੋਕਾਂ ਕੋਲ।
ਹਾਂਜੀ, ਇਹਦੇ ਨਹੀਂ ਨਹੀਂ ਆਪਣੇ ਕੋਲ sir M L X L, double X L ਤੱਕ ਤਾਂ ਹੈਗੀਆਂ ਹੀ ਹੈਗੀਆਂ। ਆਪਣੇ ਕੋਲ ਵੱਡੇ ਸਾਈਜ਼ ਵੀ ਹੁੰਦੇ ਆ। ਆਹ ਦੇਖੋ, ਬ੍ਰਾਂਡ ਨੋਟ ਕਰੋ ਸਰ ਤੁਸੀਂ।
ਜੀ ਜੀ,
ਇਹ ਇਹ ਆਣਾ ਸੀ, ਤੁਸੀਂ ਪਹਿਲਾਂ ਹੀ ਇੱਥੇ ਆ ਆ ਗਏ।
ਅੱਛਾ, ਇਹ ਆ ਗਿਆ ਜੌਨ ਬੀਅਰ ਆ ਗਿਆ ਨਾ।
ਜੌਨ ਬੀਅਰ ਬ੍ਰਾਂਡ ਹੈਗਾ।
ਹਾਂ ਹਾਂ,
ਇਹਦੇ ਵਿੱਚ ਆਪਾਂ ਨੂੰ ਸਾਰੇ ਪੰਜਾਬ 'ਚ ਸਰ ਵੱਡੇ ਸਾਈਜ਼ਾਂ ਦੀ ਬਹੁਤ ਲੋੜ ਹੈਗੀ ਹੈ।
ਜੀ ਜੀ,
ਕਿਸੇ ਨੂੰ ਤਿੰਨ ਐਕਸਲ ਚਾਹੀਦਾ ਹੈ, ਕਿਸੇ ਨੂੰ ਚਾਰ, ਕਿਸੇ ਨੂੰ ਪੰਜ, ਕਿਸੇ ਨੂੰ ਛੇ ਤੱਕ, ਛੇ ਐਕਸਲ ਤੱਕ ਆਪਣੇ ਕੋਲ ਸਾਈਜ਼ ਹੈਗੇ ਆ।
ਕਿ ਇਹਨੂੰ ਪੰਜ ਤੱਕ ਵੀ ਚਾਹੀਦਾ ਹੈ। ਹਾਂ ਹਾਂ, ਜੀ ਜੀ।
ਇਹਦੇ ਅੰਦਰ ਛੇ ਐਕਸਲ ਤੱਕ ਸਾਈਜ਼ ਹੈ
ਅੱਛਾ, ਇਹਦੇ ਛੇ ਐਕਸਲ ਤੱਕ ਦੇ ਸਾਈਜ਼ ਹੈ, ਤੇ ਉਹ ਤਾਂ ਫਿਰ ਭਾਜੀ ਹੋਊਗੀ ਮੇਰੇ ਹਿਸਾਬ ਨਾਲ ਚਾਰ ਪੰਜ ਹਜ਼ਾਰ ਰੁਪਏ ਦੀ।
ਸਰ। ਨਹੀਂ ਨਹੀਂ, ਆਪਣਾ ਸਟੋਰ ਤੇ ਫਲੈਟ ਰੇਟ ਪੰਦਰਾਂ ਸੌ ਰੁਪਇਆ।
ਅੱਛਾ, ਸਾਈਜ਼ ਜਿੱਡਾ ਮਰਜ਼ੀ ਵੱਡਾ ਹੋਵੇ, ਰੁਪਈਏ ਪੰਦਰਾਂ ਸੌ ਹੀ ਲੈਣੇ ਆ।
ਸਾਈਜ਼ ਚਾਰ ਚਾਰ ਐਕਸਲ ਲੈ ਲਓ, ਤਿੰਨ ਐਕਸਲ ਲੈ ਲਓ, ਪੰਜ ਐਕਸਲ ਲੈ ਲਓ, ਸਭ ਦਾ ਰੇਟ ਪੰਦਰਾਂ ਸੌ ਰੁਪਏ ਹੈ। ਹਾਂਜੀ, ਇਹਦੇ ਵਿੱਚ ਕਲਰ ਕਲਰ ਡਿਜ਼ਾਈਨ, ਹਾਂ ਤੁਸੀਂ ਆਹ ਦੇਖੋ, ਜਿੱਦਾਂ ਮੈਂ ਤੁਹਾਨੂੰ ਦਿਖਾ ਦਿੰਦਾ ਕਲਰ ਡਿਜ਼ਾਈਨ।
ਇਹ 'ਚ ਤੇ ਡਿਜ਼ਾਈਨ ਵੀ ਬਹੁਤ ਪਏ ਨਾ। ਜੀ ਜੀ
ਆਹ ਤੁਹਾਡਾ ਪੰਦਰਾਂ ਸੌ ਰੁਪਏ ਆ, ਤਿੰਨ ਚਾਰ ਪੰਜ ਐਕਸਲ ਵਾਲਾ ਹੈਗਾ।
ਜੀ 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 ਜੀ,
ਹਾਂਜੀ, ਇਹਦੇ ਅੰਦਰ ਆਹ ਦੇਖੋ ਬਲੂ, ਆ ਪ੍ਰਿੰਟ ਮਿਲਣਗੇ ਤੁਹਾਨੂੰ, ਸਭ ਦਾ ਫਲੈਟ ਰੇਟ ਕਰ ਦਿੱਤਾ ਸਰ।
ਇਹ 'ਚ ਤਾਂ ਭਾਈ ਆ ਟਿੰਬਰਲੈਂਡ, ਲੰਡਨ ਬੈਰੀ ਸਾਰੇ ਬ੍ਰਾਂਡ ਹੈਗੇ ਆ।
ਸਰ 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 ਸਾਰੇ ਸਾਰੇ ਆ ਦੇਖੀ ਜਾਓ, ਦੇਖੀ ਜਾਓ, ਦੇਖੀ ਜਾਓ, ਦੇਖੀ ਜਾਓ, ਦੇਖੀ ਜਾਓ।
ਹਾਂ, ਆਹ ਦੇਖੋ ਜੀ, ਟਿੰਬਰਲੈਂਡ ਬ੍ਰਾਂਡ ਵੀ ਹੈਗਾ ਇਹ 'ਚ।
ਆ ਦੇਖੋ ਸਰ, ਆ ਦੇਖੋ, ਆ ਦੇਖੋ, ਆ ਦੇਖੋ ਸਰ।
ਜੀ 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 ਵਾਹ ਜੀ ਵਾਹ, ਮਤਲਬ ਜਿਹੜਾ ਮਰਜ਼ੀ ਪੀਸ ਚੱਕ ਲਓ, ਸਿਰਫ ਪੰਦਰਾਂ ਸੌ ਰੁਪਏ ਦਾ।
ਹਾਂਜੀ ਆ ਹਾਂਜੀ ਹਾਂਜੀ ਪੰਦਰਾਂ ਸੌ ਰੁਪਏ ਦਾ, ਪੰਦਰਾਂ ਸੌ ਰੁਪਏ ਦਾ।
ਕੀ ਬਾਤ ਹੈ ਜੀ।
ਜਿੱਦਾਂ ਦੇਖੋ ਫਾਰਮਲ ਵੈਲੀਆਂ ਹੈਗੀਆਂ, ਇਹ ਵੀ ਆਪਣੇ ਕੋਲ ਮਿਲ ਜਾਂਦੀਆਂ।
ਜੀ ਜੀ
ਇਹਨਾਂ ਦਾ ਵੀ ਆਪਾਂ ਨੇ ਸਭ ਦਾ ਫਲੈਟ ਰੇਟ ਕਰਤਾ ਸਿਰਫ ਪੰਜ ਸੌ ਰੁਪਏ ਸਰ।
ਤੇ ਜਿਹੜੇ ਮੇਰੇ ਹਿਸਾਬ ਨਾਲ ਬਾਜ਼ਾਰ 'ਚ ਹਜ਼ਾਰ ਪੰਦਰਾਂ ਸੌ ਥੱਲੇ ਤੇ ਨਹੀਂ ਮਿਲਦੇ ਹੋਣੇ ਨਾ ਜੀ?
ਹਜ਼ਾਰ ਰੁਪਏ ਤੋਂ ਘੱਟ ਦਾ ਮਤਲਬ ਹੀ ਨਹੀਂ ਪੈਦਾ ਹੁੰਦਾ ਸਰ।
ਹਾਂ ਹਾਂ
ਆਪਣੇ ਕੋਲ ਪੰਜ ਸੌ ਰੁਪਏ ਤੋਂ ਸਟਾਰਟਿੰਗ ਰੇਂਜ ਸ਼ੁਰੂ ਹੋ ਜਾਂਦੀ ਆ। ਪੂਰੇ ਟੇਬਲ ਤੇ ਜਿੰਨੇ ਵੀ ਲੱਗੇ ਆ, ਫਾਰਮਲ ਲੱਗੇ ਆ, ਤੁਸੀਂ ਵੈਲੀਆਂ ਲੱਗੀਆਂ, ਸਭ ਦਾ ਫਲੈਟ ਰੇਟ ਕਰਤਾ ਪੰਜ ਸੌ ਰੁਪਏ ਸਰ, ਪੰਜ ਸੌ ਰੁਪਏ, ਪੰਜ ਸੌ ਰੁਪਏ।
ਹਾਂ ਹਾਂ ਸਿਰਫ ਪੰਜ ਸੌ ਰੁਪਏ। ਤੇ ਭਾਜੀ ਮੈਨੂੰ ਇੱਕ ਚੀਜ਼ ਨਹੀਂ ਸਮਝ ਆਈ ਯਾਰ, ਐਡਾ ਇਹ ਖਲਾਰਾ ਖਲੂਰਾ ਕਿਉਂ ਪਾਇਆ ਹੋਇਆ ਜੀ?
ਉਹ ਭਾਜੀ ਕਸਟਮਰ ਦੇਖੋ ਹੁਣ ਹੁੰਦੇ ਆ, ਸੇਲਜ਼ਮੈਨ ਅੱਜ ਕੱਲ੍ਹ ਤੁਹਾਨੂੰ ਪਤਾ ਮਿਲਦੇ ਨਹੀਂ, ਘੱਟ ਹੁੰਦੇ ਆ, ਤਾਂ ਫਿਰ ਥੋੜ੍ਹਾ ਜਿਹਾ ਖਲਾਰਾ ਦਾ ਪੈ ਜਾਂਦਾ।
ਹਾਂ ਜੀ ਜੀ
ਤੁਸੀਂ ਓਵਰਆਲ ਦੇਖ ਲਓ, ਇੱਧਰ ਵੀ ਆਪਣੇ ਕੋਲ ਜੈਂਟਸ ਸ਼ੂਜ਼ ਦੀ ਰੇਂਜ ਲੱਗੀ ਹੋਈ ਹੈ।
ਜੀ ਜੀ
ਇਸ ਇਸ ਸਾਈਡ ਤੇ ਆਪਣੇ ਕੋਲ ਲੇਡੀਜ਼ ਸ਼ੂਜ਼ ਦਾ ਕਾਊਂਟਰ ਹੈਗਾ ਇਸ ਸਾਈਡ ਤੇ।
ਬਿਲਕੁਲ ਜੀ। ਹਾਂ ਹਾਂ
ਹਾਂਜੀ, ਇੱਧਰ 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 ਆਪਣੇ ਕੋਲ ਫਾਰਮਲ ਸ਼ੂਜ਼ ਜੈਂਟਸ ਦੇ ਵੀ ਲੱਗੇ ਹੋਏ ਆ ਇੱਧਰ। ਇੱਧਰ ਆਪਣੇ ਆ ਤੁਹਾਨੂੰ ਦਿਖਾਈ ਦਿੱਤੇ ਸੇਲ 'ਚ ਆਪਾਂ ਨੇ ਹਜ਼ਾਰ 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 ਰੁਪਏ ਦਾ ਕਰਤਾ।
ਜੀ ਜੀ ਇਹ ਆਪਣੇ ਵੂਡਲੈਂਡ ਜਿਹੜੇ ਆ ਗਏ ਸੀ ਹਜ਼ਾਰ ਰੁਪਏ 'ਚ।
ਉਸ ਤੋਂ ਬਾਅਦ ਆ ਸਰ ਆਪਣਾ ਆ ਰਿਹਾ, ਆ ਦੇਖੋ, ਆ ਵਿੰਗ ਸ਼ੀਟਰ ਹੈਗਾ ਸਰ, ਜੈਂਟਸ ਦੇ ਵਿੰਗ ਸ਼ੀਟਰ ਸਰ।
ਹਾਂ, ਇਹ ਇਹ ਕੀ ਚੀਜ਼ ਹੈ ਭਾਜੀ? ਅੱਛਾ, ਕੀ ਬਾਤ ਹੈ।
ਹਾਂਜੀ, ਇਹਦੇ ਅੰਦਰ ਕੁਆਲਿਟੀ ਦੇਖੋ ਸਰ, ਇਹਦਾ ਵੀ ਸਭ ਦਾ ਆਪਾਂ ਨੇ ਫਲੈਟ ਰੇਟ ਕਰਤਾ ਸਰ।
ਮੈਂ ਇੱਕ ਮਿੰਟ ਖੋਲ ਕੇ ਦੇਖਾਂ
ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰਕੇ ਆ ਕੇ ਦਿਖਾ ਦੂ, ਪੰਜ ਸੌ ਰੁਪਏ ਸਰ, ਜੈਂਟਸ ਦਾ ਹੈ ਸਰ।
ਭਾਜੀ। ਇੱਕ ਮਿੰਟ, ਪੰਜ ਸੌ ਰੁਪਏ ਦਾ, ਕੀ ਬਾਤ ਹੈ ਜੀ।
ਹਾਂਜੀ ਹਾਂਜੀ ਅੰਦਰੋਂ ਦੇਖੋ ਸਰ, ਆਹ ਦੇਖੋ ਨੈਟ ਲੱਗੀ ਹੋਈ ਹੈ।
ਨੈਟ ਪੂਰੀ ਲੱਗੀ ਹੋਈ ਹੈ ਜੀ।
ਹਾਂਜੀ ਹਾਂਜੀ ਪੂਰੇ ਪੂਰੇ ਤੇ ਲੱਗੀ ਹੋਈ ਹੈ ਡਿਜ਼ਾਈਨਿੰਗ, ਸਾਰਾ ਕਲਰ ਡਿਜ਼ਾਈਨ ਆ ਦੇਖੋ ਸਰ, ਬਹੁਤ।
ਤੇ ਇਹ 'ਚ ਕਿੰਨੇ ਕੁ ਕਲਰ ਵਗੈਰਾ ਹੈਗੇ ਆ? ਹਾਂ ਹਾਂ ਓਹ ਹੋ ਹੋ, ਕੀ ਬਾਤ ਹੈ, ਭਰਮਾਰ ਹੀ ਹੈ ਜੀ।
ਆ ਲਓ, ਆ ਲਓ, ਆ ਲਓ, ਦੇਖੀ ਜਾਓ। ਹਾਂਜੀ ਹਾਂਜੀ ਸਰ, ਪੂਰੇ ਸੈੱਟ ਵਾਈਜ਼ ਆ ਸਰ, ਸਾਈਜ਼ ਵੀ ਸਾਰੇ ਮਿਲਣਗੇ, ਪੂਰਾ ਜਿਵੇਂ ਸੈੱਟ ਹੈ, ਸੈੱਟ ਵਾਈਜ਼ ਹੈ, ਸਾਰੇ ਮਿਲਣਗੇ ਤੁਹਾਨੂੰ।
ਤੇ ਇਹ 'ਚ ਹੋਰ ਸਟਾਕ ਵੀ ਮਿਲ ਜਾਏਗਾ? ਹਾਂ ਹਾਂ
ਫਿਰ ਆਪਣੇ ਕੋਲ ਲੇਡੀਜ਼ ਚੱਪਲ ਦੀ ਵੈਲੀ ਦੀ ਵੈਰਾਈਟੀ ਵੀ ਹੈਗੀ ਹੈ ਕਾਫੀ।
ਹਾਂ ਜੀ ਜੀ ਹਾਂ ਹਾਂ
ਆ ਦੇਖੋ, ਇਹ ਆਪਾਂ ਦਿਖਾ ਨਹੀਂ ਸਕੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਹਨਾ, ਇਸ ਕਰਕੇ ਥੋੜਾ ਜਿਹਾ ਸ਼ੂਜ਼ 'ਚ ਵੀ ਬਹੁਤ ਕੁਝ ਵੀਡੀਓ ਤੇ ਦਿਖਾਇਆ ਨਹੀਂ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਣੇ ਕੋਲ ਡਿਜ਼ਾਈਨਿੰਗ ਬਹੁਤ ਪਿਆਰੀ ਹੈ ਸ਼ੂਜ਼ ਦੀ।
ਅਬ ਮੈਂ ਇਹ ਦੇਖਦਾ ਪਿਆ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਹਦੀ ਨਾ ਜੀ।
ਹਾਂਜੀ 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 ਜੈਂਟ ਸ਼ੂਜ਼ ਆਪਣੇ ਕੋਲ ਸਰ ਹਜ਼ਾਰ ਬਾਰਾਂ ਸੌ ਰੁਪਏ ਦੀ ਰੇਂਜ 'ਚ ਮਿਲ ਜਾਂਦਾ ਹੈਗਾ ਬ੍ਰਾਂਡ ਦੇ ਉਸ।
ਹਾਂ ਹਾਂ ਜੀ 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 ਤੇ ਇੱਕ ਵਾਰੀ ਲੋਕੇਸ਼ਨ ਵੀ ਦੱਸ ਦਿਓ ਬਾਈ ਜੀ ਆਪਣੀ।
ਹਾਂਜੀ ਹਾਂਜੀ ਆਪਣਾ ਸਟੋਰ ਸਰ ਇੱਥੇ ਪੋਸਟ ਆਫਿਸ ਬਾਜ਼ਾਰ ਹੈ, ਇਹਦੇ ਅੰਦਰ ਸਾਹਮਣੇ ਉਹ ਰੇਲਵੇ ਦੀ ਪਾਰਕਿੰਗ ਆ ਕਾਰਾਂ ਦੀ, ਉਹਦੇ ਬਿਲਕੁਲ ਸਾਹਮਣੇ ਧਰਮਸ਼ਾਲਾ ਮੰਦਿਰ ਹੈਗਾ।
ਹਾਂ ਹਾਂ ਜੀ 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 ਹਾਂ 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 ਹਾਂ
ਮੰਦਿਰ ਦੇ ਸਾਹਮਣੇ ਤੁਸੀਂ ਆਓਗੇ ਤਾਂ ਬਿਲਕੁਲ ਆਪਣਾ ਸਟੋਰ ਆ, ਉੱਪਰ ਮਿਲੂਗਾ ਤੁਹਾਨੂੰ ਆਪਣਾ ਸਟੋਰ ਲਵਲੀ ਪੀਪਲ ਦੇ ਨਾਮ ਤੇ ਇਹ ਲੋਕੇਸ਼ਨ ਹੈ।
ਜੀ ਜੀ ਬਿਲਕੁਲ ਜੀ,
ਤੁਸੀਂ ਮੋਸਟ welcome, ਜਦੋਂ ਮਰਜ਼ੀ ਆਓ, ਪਰ ਜਲਦੀ ਤੋਂ ਜਲਦੀ ਆਓ ਫਿਰ ਆ ਕੇ ਵੀਰ ਜੀ, ਹਾਂ, ਤਾਂ ਕਿ ਉਲਾਂਭਾ ਤੁਹਾਨੂੰ ਨਾ ਆਵੇ ਯਾਰ ਵੀ ਭਾਈ ਸਾਹਿਬ ਗਏ ਸੀ ਤਾਂ ਸਟਾਕ ਨਹੀਂ ਹੈਗਾ।
ਤਾਂ ਕਿ ਸਟਾਕ। ਹਾਂ,
ਸਟਾਕ ਲਿਮਟਿਡ ਹੁੰਦਾ, ਜਲਦੀ ਤੋਂ ਜਲਦੀ ਆ ਕੇ ਤੁਸੀਂ ਇਹਦਾ ਆਫਰ ਦਾ ਫਾਇਦਾ ਚੱਕ ਸਕਦੇ ਹੋ।
ਤੇ ਵੀਰ ਜੀ ਇੱਕ ਵਾਰੀ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ, ਅਠਾਨਵੇਂ ਨੌ ਸੌ ਚੌਵੀ ਬਾਹਠ ਅੱਠ ਸੌ ਛਪੰਜਾ, ਬਾਹਠ ਅੱਠ ਸੌ ਤਿੰਨ ਟ੍ਰਿਪਲ ਵਨ ਫੋਰ ਸੈਵਨ, ਇਹ ਦੋ ਨੰਬਰ ਹੈਗੇ ਆਪਣੇ।